ਆ ਗੁਰਮੁਖ ਦੀ ਗੱਲ ਕਰਨੀ, ਜਿਹੜਾ ਬੰਦਾ ਮਿਲ ਗੁਰਮੁਖ ਨੇ ਅੱਜ ਕਾਕੂ ਦੇ ਵੀ ਜਾਣਾ ਹੋਣਾ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਹੁੰਚੇ ਹਾਂ ਜਤਿੰਦਰਬੀਰ ਸਿੰਘ ਜੀ ਦੇ ਫਾਰਮ ਹਾਊਸ ਦੇ ਉੱਤੇ, ਜਿੱਥੇ ਕਿ ਅ, ਪੁਲਿਸ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਗਿਆ। ਛੱਬੀ ਜਨਵਰੀ ਨੂੰ ਲੈ ਕੇ ਉਹਨਾਂ ਨੇ ਕਈਆਂ ਥਾਵਾਂ ਤੇ ਜਿਹੜਾ ਰੋਸ ਮਾਰਚ ਕੱਢਣਾ ਸੀਗਾ। ਸੋ ਕਰਦੇ ਹਾਂ ਗੱਲਬਾਤ ਟਰੇਡ ਸੈਲ ਦੇ ਪ੍ਰਧਾਨ ਔਰ ਹਲਕਾ ਇੰਚਾਰਜ ਕਾਦੀਆਂ ਦੇ ਪ੍ਰਧਾਨ ਜਤਿੰਦਰਬੀਰ ਸਿੰਘ ਜੀ ਪੰਨੂ।
ਅੱਜ ਪੁਲਿਸ ਦੇ ਵੱਲੋਂ ਡਿਟੇਨ ਕੀਤਾ ਗਿਆ ਘਰ ਦੇ ਵਿੱਚ ਅ, ਸਵੇਰ ਤੋਂ ਹੀ, ਤੇ ਕੀ ਮਾਮਲਾ ਕੀ ਹੈ ਪੂਰਾ ਤੇ ਕਿਉਂ ਜਿਹੜਾ ਇਹ ਕੀਤਾ ਗਿਆ?
ਸੋਢੀ ਸਾਹਿਬ, ਅੱਜ ਪੱਚੀ ਜਨਵਰੀ ਨੂੰ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਤੇ ਦਲ ਖਾਲਸਾ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸਾਡੇ ਵੱਲੋਂ ਗਣਤੰਤਰ ਦਿਵਸ ਦੇ ਵਿਰੋਧ ਦੇ ਵਿੱਚ ਇੱਕ ਰੋਸ ਮਾਰਚ ਰੱਖਿਆ ਗਿਆ ਸੀਗਾ, ਜਿਸ ਦੇ ਸਬੰਧ ਵਿੱਚ ਅੱਜ ਆਪਾਂ ਦਸ ਵਜੇ ਬਾਬਾ ਲਾਲ ਸਿੰਘ ਜੀ ਦਾ ਗੁਰਦੁਆਰਾ ਗੁਰਦਾਸਪੁਰ ਤੋਂ ਸ਼ੁਰੂ ਕਰਨਾ ਹੈਗਾ ਰੋਸ ਪ੍ਰਦਰਸ਼ਨ। ਪਰ ਉਸ ਤੋਂ ਪਹਿਲਾਂ ਹੀ ਤੜਕਸਾਰ ਪੰਜਾਬ ਸਰਕਾਰ ਦੇ ਹੁਕਮਾਂ ਤੇ ਪੰਜਾਬ ਪੁਲਿਸ ਨੇ ਸਾਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ। ਸਾਡੇ ਜਿਹੜੇ ਕਾਫੀ ਵਰਕਰਸ ਸੀਗੇ, ਉਹਨਾਂ ਨੂੰ ਪੁਲਿਸ ਨੇ ਕੁਝ ਰਸਤੇ 'ਚ ਰੋਕ ਲਿਆ, ਕੁਝ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹਾਊਸ ਅਰੈਸਟ ਕਰ ਲਿਆ। ਸੋ ਇਹ ਗੱਲ ਹੋਈ ਅੱਜ।
ਕਿਵੇਂ ਦੇਖਦੇ ਹੋ ਅ, ਰਵੱਈਏ ਨੂੰ ਸਰਕਾਰ ਦੇ ਨੂੰ?
ਦੇਖੋ, ਰਵੱਈਆ ਪੰਜਾਬ ਵਿੱਚ ਕੋਈ ਵੀ ਸਰਕਾਰ ਰਹੀ ਆ, ਬੇਸ਼ੱਕ ਪਿਛਲੇ ਸਮੇਂ 'ਚ ਭਾਵੇਂ ਕਾਂਗਰਸ ਪਾਰਟੀ ਰਹੀ ਹੈਗੀ ਆ, ਅਕਾਲੀ ਬੀਜੇਪੀ ਰਹੀ ਹੈਗੀ ਆ, ਬੇਸ਼ੱਕ ਹੁਣ ਆਮ ਆਦਮੀ ਪਾਰਟੀ ਹੈਗੀ ਆ, ਸੋ ਇਹਨਾਂ ਦਾ ਨਜ਼ਰੀਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਹੁਕਮਾਂ ਦੇ ਅੰਦਰ ਹੀ ਚੱਲਦਾ ਹੈਗਾ। ਕੇਂਦਰ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਕਿ ਜਿਹੜੇ ਸਾਡੇ ਰਾਈਟਸ ਸਾਡੇ ਸਿੱਖਾਂ ਦੇ ਹੀ ਮੰਗਦੇ ਆ, ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਮੰਗਦੀ ਆ, ਜਿਹਦੇ ਵਿੱਚ ਬੰਦੀ ਸਿੰਘ ਦੀ ਰਿਹਾਈ ਹੋ ਗਈ, ਸਾਡੀ ਟਾਰਗੇਟ ਕਿਲਿੰਗ ਹੈਗੀ ਆ ਜਿਹੜੀ ਵੱਖ-ਵੱਖ ਮੁਲਕਾਂ ਦੇ ਵਿੱਚ ਤੇ ਸਾਡੇ ਭਾਰਤ ਵਿੱਚ ਵੀ ਬਾਦਸਤੂਰ ਜਾਰੀ ਆ, ਸੋ ਉਹਦਾ ਇਨਸਾਫ ਸਾਨੂੰ ਨਹੀਂ ਦੇਣਾ ਚਾਹੁੰਦੀਆਂ ਸਰਕਾਰਾਂ।
ਜੀ। ਅ, ਸੰਵਿਧਾਨ ਲਾਗੂ ਹੋਇਆ ਸੀ, ਜੇ ਗੱਲ ਕਰ ਲਈਏ ਤਾਂ ਕਿਹਾ ਜਾਂਦਾ ਕਿ ਸੰਵਿਧਾਨਿਕ ਹੱਕ ਆ, ਹਰੇਕ ਕੋਈ ਪ੍ਰੋਟੈਸਟ ਕਰ ਸਕਦਾ, ਫਿਰ ਵੀ ਰੋਕਣਾ, ਨਜ਼ਰਬੰਦ ਕਰਨਾ, ਕਿਵੇਂ ਦੇਖਦੇ ਹੋ?
ਅੱਜ ਭਾਰਤ ਦਾ ਪਚੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ।
ਜੀ।
ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਜਿਹੜਾ ਬਣ ਗਿਆ ਸੀਗਾ, ਪਰ ਪਚੱਤਰ ਸਾਲਾਂ ਦੇ ਵਿੱਚ ਸਾਨੂੰ ਸਿੱਖਾਂ ਨੂੰ, ਘੱਟ ਗਿਣਤੀਆਂ ਨੂੰ ਭਾਰਤ ਸਰਕਾਰ ਨੇ ਸਮੇਂ-ਸਮੇਂ ਤੇ ਜਲੀਲ ਕੀਤਾ। ਸਾਡੇ ਨੌਜਵਾਨਾਂ ਨੂੰ ਯੂਏਪੀਏ ਲਾ ਕੇ, ਪੋਟਾ ਟਾਡਾ ਲਾ ਕੇ, ਘਾਤਕ ਕਾਨੂੰਨ ਲਾ ਕੇ ਜੇਲ੍ਹਾਂ ਦੇ ਵਿੱਚ ਲੰਬੇ ਸਮੇਂ ਲਈ ਸੁੱਟਿਆ ਹੋਇਆ। ਸੋ ਸਾਨੂੰ ਇਸ ਗਣਤੰਤਰ ਦਿਵਸ ਤੋਂ ਕੋਈ ਆਸ ਨਹੀਂ ਹੈਗੀ, ਨਾ ਆਪਾਂ ਇਹਨੂੰ ਮਨਾਉਂਦੇ ਹੈਗੇ।
ਕੀ ਲੱਗਦਾ ਕਿ ਪਹਿਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੇ ਹੋ ਤੁਸੀਂ ਬੜੇ ਲੰਬੇ ਸਿਰ- ਸਮੇਂ ਤੋਂ, ਪਰ ਹੋਰ ਜਿਹੜੇ ਆ ਬੰਦੀ ਸਿੰਘ ਬਣਾਏ ਜਾ ਰਹੇ ਆ ਲਗਾਤਾਰ ਹੀ?
ਦੇਖੋ ਅਹ, ਸੁੱਖ ਜੀ, ਇਹੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹੈਗਾ ਕਿ ਭਾਰਤ ਸਰਕਾਰ ਦਾ ਜੋ ਏਜੰਡਾ ਹੈਗਾ ਨਾ, ਸਟੇਟ ਗਵਰਨਮੈਂਟ ਵੀ ਉਹੀ ਉਹਨੂੰ ਰੂਲ ਨੂੰ ਫੋਲੋ ਕਰਦੀ ਹੈਗੀ ਆ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜੇ ਪੈਂਤੀ ਪੈਂਤੀ ਤੀਹ ਤੀਹ ਸਾਲਾਂ ਤੋਂ ਸਾਡੇ ਬੰਦੀ ਸਿੰਘ ਸੀਗੇ, ਜਗਤਾਰ ਸਿੰਘ ਤਾਰਾ, ਹਵਾਰਾ, ਭਾਈ ਅਹ, ਪ੍ਰੋਫੈਸਰ ਦਵਿੰਦਰਪਾਲ ਸਿੰਘ ਜੀ ਭੁੱਲਰ, ਹੋਰ ਕਾਫੀ ਜਿਹੜੇ ਸਾਡੇ ਨਜ਼ਰਬੰਦ ਨੇ ਅਜੇ ਤੱਕ ਵੀ, ਉਹਨਾਂ ਸਜ਼ਾਵਾਂ ਪੂਰੀਆਂ ਕਰ ਲਈਆਂ, ਪਰ ਭਾਰਤ ਸਰਕਾਰ ਜਿਹੜੇ ਦੋਹਰੇ ਮਾਪਦੰਡ ਅਪਣਾਉਂਦੀ ਆ। ਇੱਥੇ ਮੈਂ ਤੁਹਾਨੂੰ ਗੱਲ ਹੋਰ ਦੱਸਣੀ ਚਾਹਾਂਗਾ ਕਿ ਉੜੀਸਾ ਦੇ ਵਿੱਚ ਇੱਕ ਵਾਰੀ ਇੱਕ ਗ੍ਰਾਮ ਸਟੇਨ ਪਾਦਰੀ ਸੀਗਾ, ਪਾਸਟਰ ਸੀਗਾ, ਜਿਹਨੂੰ ਜਿਉਂਦੇ ਜੀ ਉਹਦੇ ਬੱਚਿਆਂ ਦੇ ਸਮੇਤ ਹਿੰਦੂਤਵੀ ਭੀੜ ਨੇ ਗੱਡੀ 'ਚ ਸਾੜਤਾ ਸੀਗਾ। ਉਹਨਾਂ ਨੂੰ ਸਮਾਂ ਪਾ ਕੇ ਰਿਹਾ ਵੀ ਕਰ ਦਿੱਤਾ ਗਿਆ ਜਦੋਂ ਪੰਦਰਾਂ ਅਗਸਤ ਆਉਂਦੀ ਆ। ਲੇਟੈਸਟਲੀ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਗੁਜਰਾਤ ਦੇ ਵਿੱਚ ਕਤਲੇਆਮ ਹੋਇਆ ਮੁਸਲਮਾਨਾਂ ਦਾ, ਉਹਦੇ ਵਿੱਚ ਜਿਹੜੇ ਇੱਕ ਕਾਤਲ ਲੋਕ ਸੀਗੇ ਜਿਨ੍ਹਾਂ ਨੇ ਲੋਕਾਂ ਨੂੰ ਸਾੜਿਆ, ਬੱਚਿਆਂ ਨਾਲ ਰੇਪ ਕੀਤੇ, ਜੋ ਵੀ ਹੈਗਾ, ਉਹਨਾਂ ਨੂੰ ਵੀ ਪੰਦਰਾਂ ਅਗਸਤ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਭਾਰਤ ਸਰਕਾਰ ਨੇ ਰਿਹਾ ਕਰਤਾ ਸੀਗਾ। ਪਰ ਸਾਡੇ ਜਿਹੜੇ ਬੰਦੀ ਸਿੰਘ ਹੈਗੇ ਆ, ਉਹਨਾਂ ਨੇ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਹੁਣ ਲੇਟੈਸਟਲੀ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੀ ਆਪਾਂ, ਉਹ ਇੱਕ ਸੰਸਦ ਮੈਂਬਰ ਬਣ ਚੁੱਕੇ ਨੇ, ਲੋਕ ਐਮਪੀ ਬਣ ਚੁੱਕੇ ਨੇ, ਪਰ ਸਰਕਾਰ ਉਹਨਾਂ ਨੂੰ ਵੀ ਡਿਬਰੂਗੜ੍ਹ ਦੇ ਵਿੱਚ ਰਿਹਾ ਨਹੀਂ ਕਰ ਰਹੀ, ਸੁੱਟਿਆ ਹੋਇਆ।
ਹਾਂਜੀ।
ਸੋ ਇਹ ਦੋਹਰੇ ਮਾਪਦੰਡ ਹੈਗੇ ਆ ਸਰਕਾਰ ਦੇ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਰੋਸ ਦਾ, ਕਿੱਦਾਂ ਪੋਸਟਪੋਨ ਹੋ ਗਿਆ ਜਾਂ ਕੁਛ ਪਹੁੰਚ ਰਹੇ ਨੇ ਉੱਥੇ?
ਦੇਖੋ, ਮੈਨੂੰ ਤੇ ਸਵੇਰ ਦਾ ਲਗਭਗ ਤੜਕਸਾਰ ਦਾ ਹਾਊਸ ਅਰੈਸਟ ਕੀਤਾ ਹੋਇਆ। ਹੁਣ ਤੁਹਾਡੇ ਅਖਬਾਰਾਂ ਦੇ ਮਾਧਿਅਮ ਰਾਹੀਂ ਸਾਨੂੰ ਸ਼ਾਮ ਤੱਕ ਪਤਾ ਲੱਗੇਗਾ ਕਿ ਉੱਥੇ ਦਾ ਕੀ ਬਣਿਆ ਮਾਹੌਲ, ਅੱਗੇ ਦਾ ਕੀ ਹੈਗਾ। ਪਰ ਸਾਨੂੰ ਜਿੱਥੇ ਤੱਕ ਹੁਣ ਤੱਕ ਖਬਰਾਂ ਮਿਲ ਰਹੀਆਂ ਕਿ ਸਾਡੇ ਹੋਰ ਵੀ ਕਾਫੀ ਜਿਹੜੇ ਆਗੂ ਨੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ।
ਠੀਕ, ਧੰਨਵਾਦ।